ਹਾਂਜੀ ਦੋਸਤੋ, ਅੱਜ ਉਹ ਭਰਾ ਵੀਡੀਓ ਦੇਖਣ ਜਿਨ੍ਹਾਂ ਨੇ ਵਛੇਰੀਆਂ ਲੈਣੀਆਂ ਚੰਗੀਆਂ, ਚੰਗੇ ਖਾਨਦਾਨਾਂ ਦੀਆਂ, ਪਰ ਪੈਸੇ ਲਾਉਣੇ ਆ ਹਜ਼ਾਰਾਂ 'ਚ। ਤਾਂ ਅੱਜ ਮਿੱਤਰੋ ਦੋ ਵਛੇਰੀਆਂ ਲਿਆਤੀਆਂ, ਦੋਨੇ ਪੂਰੇ ਟੌਪ ਦੀਆਂ ਤੇ ਦੋਨਾਂ ਦਾ ਰੇਟ ਹਜ਼ਾਰਾਂ 'ਚ। ਸਭ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ। ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ 18 ਜੂਨ 2025 ਦੀ ਹੈ ਜੀ। ਇੱਕ ਤਾਂ ਛੋਟੀ ਬੱਚੀ ਦਿਖਾਵਾਂਗੇ, ਦੂਜੀ ਆ ਮੱਝੂ ਕੇ ਲਾਈਨ ਦੀ ਵਛੇਰੀ ਦਿਖਾਵਾਂਗੇ, ਨੀਲੀ ਹੋ ਚੱਲੀ ਬੱਚੀ ਸਾਰੀ। ਤੇ ਦੋ ਜਾਨਵਰ ਦਿਖਾਵਾਂਗੇ, ਦੋਨਾਂ ਦੇ ਰੇਟ ਹਜ਼ਾਰਾਂ 'ਚ। ਤੇ ਜਿਨ੍ਹਾਂ ਭਰਾਵਾਂ ਨੇ ਹਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਈ। ਸਭ ਤੋਂ ਪਹਿਲਾਂ ਦੋਸਤੋ ਆਹ ਬੱਚੀ ਚੈੱਕ ਕਰੋ। ਉਮਰ ਇਹ 3 ਮਹੀਨੇ 3 ਕੁ ਦਿਨਾਂ ਦੀ ਹੋਈ ਆ, ਪਰ ਲੈਂਥ ਦੇਖੋ, ਹਾਈਟ ਦੇਖੋ, ਲੱਤ ਦੀ ਲੰਬਾਈ ਦੇਖੋ, ਪੂਰੀ ਵੱਡੀ ਬਣਨ ਵਾਲੀ, ਕਿਉਂ ਖਾਨਦਾਨੀ ਬਹੁਤ ਤਕੜਾ। ਮਾਂ ਇਹਦੀ ਪੂਰੀ ਵੱਡੀ ਹਾਈਟ ਦੀ ਚੰਬੀ ਘੋੜੀ ਹੈ ਜੀ, ਪ੍ਰਿੰਸ ਡੋਡਾਂ ਵਾਲੇ ਦੀ ਬੱਚੀ ਆ। ਤੇ ਬਾਪ ਇਹਦਾ ਬਾਈ ਸੱਖਾਂ ਵਾਲੀ ਵਾਲੇ ਤਰਨੀ ਹੁਣਾਂ ਵਾਲਾ ਘੋੜਾ ਸੁਲਤਾਨ ਹੈ ਜੀ। ਬਹੁਤ ਟੌਪ ਦਾ ਘੋੜਾ ਦੋਸਤੋ ਤੇ ਟੌਪ ਦੀ ਬੱਚੀ ਆ। ਲੈਂਥ ਦੇਖੋ, ਲੰਬਾਈ ਕਿੰਨੀ ਸੋਹਣੀ ਆ, ਪੁੱਠਾ ਪਾਠਾ ਕਿੰਨਾ ਸੋਹਣਾ, ਧੌਣ ਕਿੰਨੀ ਲੰਮੀ ਆ, ਕੰਨ ਕੰਡੀਸ਼ਨ ਬਹੁਤ ਸੋਹਣੀ ਆ, ਕੁੰਡੀ ਵਾਲਾ ਕੰਨ ਆ, ਬਾਲ ਭੌਰੀਆਂ ਦੀ ਸਾਫ਼ ਆ, ਮੱਥੇ ਸਿੰਗਲ ਭੌਰੀ ਆ, ਪੁੱਠਾ ਪਾਠਾ ਬਹੁਤ ਸੋਹਣਾ ਯਾਰ ਬੱਚੀ ਦਾ, ਸਿੱਧਾ ਦਿਲ ਜਿਹੇ 'ਚ ਵੱਜਦੀ ਆ। ਉਮਰ ਵੀ ਛੋਟੀ ਆ, ਜਿਹਨੇ ਮੰਨ ਲਓ ਸ਼ੁਰੂ ਤੋਂ ਪਾਲਣੀ ਹੋਵੇ ਬੱਚੀ, ਉਹਦੇ ਲਈ ਪੂਰੀ ਪਰਫੈਕਟ ਆ। ਕਿਉਂਕਿ ਬਾਹਲੇ ਭਰਾਵਾਂ ਦੀ ਰੀਝ ਹੁੰਦੀ ਹੈ ਨਾ ਯਾਰ ਆਪਾਂ ਵੀ ਛੋਟਾ ਬੱਚਾ ਪਾਲਣਾ, ਆਪਦੇ ਹੱਥੀਂ ਪਾਲਣਾ, ਆਪਣੇ ਰੰਗ ਢੰਗ 'ਚ ਢਲ ਜੇ। ਤਾਂ ਮਿੱਤਰੋ ਆਹ ਬੱਚੀ ਪਾਲ ਲਓ। ਰੱਸਾ ਆਪਾਂ ਹੀ ਪਾਇਆ ਹਜੇ ਨਵਾਂ, ਮਾਂ ਦੇ ਮਗਰੋਂ ਦੁੱਧ ਚੁੰਘਦੀ ਲਿਆਂਦੀ ਆ। ਰਾਤ ਆਪਣੇ ਕੋਲ ਕੱਲ੍ਹ ਸ਼ਾਮੀ ਇਹ ਬੱਚੀ ਆਈ ਆ ਤੇ ਬੱਚੀ ਦੀ ਡਿਜ਼ਾਈਨ ਪੂਰਾ ਚੰਗਾ, ਘੋੜੇ ਦੀ ਗਾਰੰਟੀ ਹੋਊ ਦੋਸਤੋ, ਮਾਂ ਦੀ ਹਾਈਟ ਦੀ ਗਾਰੰਟੀ ਹੋਊ ਤੇ ਬੱਚੀ ਹੈ ਹੀ ਪੂਰੇ ਟੌਪ ਦੀ ਹੈ। ਹਾਈਟ ਦੀ ਤਾਂ ਚਲੋ ਆਪਾਂ ਦੇਖ ਲਈਏ, ਲੱਤ ਲੁੱਤ ਆਪ ਹੀ ਲੰਮੀ ਦੱਸੀ ਜਾਂਦੀ ਵੀ ਬੱਚੀ ਹਾਈਟ ਵਾਲੀ ਆ। ਹਾਈਟ ਵੀ ਮਿਲ ਜਾਂਦੇ, ਪਰ ਜਿਹੜੀ ਹਿਸਾਬ ਨਾਲ ਬੱਚੀ ਲੰਬੀ ਲੰਬੀ ਆ ਨਾ, ਇੰਨੀ ਲੰਬੀ ਨਹੀਂ ਮਿਲਦੀ। ਡਿਜ਼ਾਈਨ ਪੂਰਾ ਪਰਫੈਕਟ ਆ, ਤੇ ਕੰਨਾਂ ਤੋਂ ਲੈ ਕੇ ਪੈਰਾਂ ਤਾਈਂ ਓਕੇ ਰਿਪੋਰਟਾਂ ਬੱਚੀ ਦੀਆਂ। ਤੇ ਨੰਬਰ 2 ਤੇ ਆ ਮੱਝੂ ਵਾਲੀ ਚੈੱਕ ਕਰੋ ਦੋਸਤੋ। ਜਿਹਨੇ ਭੋਰਾ ਲੈਣੀ ਆ ਵੱਡੀ ਬੱਚੀ 7-8 ਮਹੀਨਿਆਂ ਦੀ, ਤਾਂ ਉਹ ਆਹ ਬੱਚੀ ਦੇਖ ਲਿਓ, ਨੀਲੀ ਹੋ ਜਾਣਾ ਬੱਚੀ ਨੇ। ਇਹਦੇ ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ ਇਹਦੀ ਜਿਹੜੀ ਮਾਂ ਮੱਝੂ ਕੇ ਲਾਈਨ ਦੀ ਨੀਲੀ ਘੋੜੀ ਆ, ਬਾਪ ਵੀ ਖਾਨਦਾਨ ਤਾਂ ਮੱਝੂ ਕੇ ਦਾ ਹੀ ਆ, ਪਰ ਉਹ ਜੈਡ ਬਲੈਕ ਘੋੜਾ। ਸੋ ਦੋਸਤੋ ਜਿਹੜੇ ਵੀ ਭਰਾ ਨੇ ਪੰਜਾਬ ਨਸਲ ਦੀ ਮੱਝੂ ਖਾਨਦਾਨ ਦੀ ਚੀਜ਼ ਆਪਦੇ ਘਰੇ ਪਾਲਣੀ ਚਾਹੁੰਦਾ, ਆਪਦੇ ਹੱਥੀਂ ਤਿਆਰ ਕਰਨੀ ਚਾਹੁੰਦਾ, ਤਾਂ ਉਹ ਇੱਕ ਵਾਰ ਆਹ ਦੇਖ ਲਓ। ਉਮਰ ਜਿਵੇਂ ਮੈਂ ਦੱਸ ਦਿੱਤੀ 7 ਤੋਂ 8 ਮਹੀਨੇ, ਪਰ ਡਿਜ਼ਾਈਨ ਦੇਖੋ ਬੱਚੀ ਦਾ, ਲੈਂਥ ਲੁੰਥ ਇਹਦੀ ਵੀ ਸੋਹਣੀ ਆ, ਮੱਥੇ ਪਟਾ, ਇੱਕ ਪੈਰ ਚਿੱਟਾ ਤੇ ਢਿੱਡ ਕੋਲੋਂ ਤਾਂ ਨੀਲੀ ਹੋਣੀ ਸ਼ੁਰੂ ਹੋ ਗਈ। ਤੇ ਬਾਲ ਭੌਰੀਆਂ ਦੀ ਇਹ ਵੀ ਸਾਫ਼ ਆ ਜੀ, ਦੇਵਨ ਲੱਗਿਆ ਹੋਇਆ ਬੱਚੀ ਦੇ, ਪੈਰਾਂ ਪੂਰਾਂ ਦੀ, ਹੱਥਾਂ ਦੀ ਐਨ ਪੂਰੀ ਸਾਫ਼ ਆ। ਤੇ ਮੇਨ ਗੱਲ ਸਾਊ ਠੰਡੀ ਆ, ਕਿਉਂਕਿ ਅੱਜ ਕੱਲ੍ਹ ਮੱਝੂ ਕੇ ਲਾਈਨ ਵਾਲੀਆਂ ਵਛੇਰੀਆਂ ਦੀ ਡਿਮਾਂਡ ਕਾਫੀ ਵਧੀ ਹੋਈ ਆ।
ਤਾਂ ਸੋਚਿਆ ਮੈਂ ਕਿ ਤੁਹਾਡੇ ਲਈ ਇੱਕ ਚਲੋ ਨੀਲੀ ਬੱਚੀ
ਨਾਲ ਵੀਡੀਓ ਪਾ ਦਈਏ ਨਾ। ਦੋਨੇ ਬੱਚੇ ਦੋਸਤੋ ਟੌਪ ਕੁਆਲਿਟੀ ਆ, ਚੰਗੀ ਬਰੀਡ ਦੀਆਂ, ਚੰਗੇ ਖਾਨਦਾਨ ਦੀਆਂ। ਤੇ ਹੁਣ ਗਾਂਹ ਤੁਹਾਡੀ ਸੇਵਾ, ਸੇਵਾ ਚੰਗੀ ਹੋਵੇ ਤਾਂ ਬਣ ਵੀ ਚੰਗੀ ਹੈ।
ਤੇ ਮਿੱਤਰੋ, ਮੈਂ ਨੰਬਰ ਦਊਂ ਥੱਲੇ ਵੀਡੀਓ ਦੇ, ਜਿਹੜੀ ਵੀ ਦੋਨਾਂ ਬੱਚਿਆਂ ਦੇ ਜਾਨਵਰ ਤੁਹਾਡੇ ਪਸੰਦ ਆਇਆ, ਸੰਪਰਕ ਕਰ ਲਿਓ। ਜਾਨਵਰ ਹੋਰ ਵੀ ਖੜ੍ਹੇ ਆ। ਤੇ ਮੈਂ ਰੇਟ ਦਾ ਫੇਰ ਆਈਡੀਆ ਦੇ ਦਿੰਦਾ, ਕਿਉਂਕਿ ਬਾਹਲੇ ਭਰਾ ਬਾਅਦ ਚ ਲਾਂਭਾ ਦਿੰਦੇ, ਬਾਈ ਰੇਟ ਨਹੀਂ ਦੱਸਦੇ। ਤਾਂ ਮਿੱਤਰੋ, ਆਈਡੀਆ ਦੇ ਦੇਣਾ ਤੁਹਾਨੂੰ, ਹਜ਼ਾਰਾਂ 'ਚ ਬਣ ਜੂ, ਰੇਟ ਹੀ ਇਹਨਾਂ ਦਾ ਹਜ਼ਾਰਾਂ 'ਚ ਆ। ਸੋ ਜਿਹਦੇ ਪਸੰਦ ਹੋਈ ਫੋਨ ਲਾ ਲਿਓ।